ਚੱਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, sandhu badarpuria dairy farm ਵਿੱਚ ਸਵਾਗਤ ਹੈ ਜੀ ਮਿੱਤਰੋ ਤੁਹਾਡਾ। ਅੱਜ ਦੀ ਵਿਜ਼ਿਟ ਆਪਣੀ ਅਲਗੋਂ ਕੋਠੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਤੇ ਓਨਰ ਸਰਦਾਰ ਭੁੱਲਰ ਸਾਹਿਬ ਜੀ ਦੇ ਕੋਲ ਪਹੁੰਚ ਚੁੱਕੇ ਆ। ਚੰਗੀ ਬਲੱਡ ਲਾਈਨ ਦੇ ਵਿੱਚ ਜੋ ਨੀਲੀ ਰਾਵੀ ਦਾ ਬੁੱਲ ਲੈ ਕੇ ਆਏ ਰਤਨ। ਬਾਕੀ ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਤਾਈਂ ਸਾਂਝੀ ਕਰਦੇ ਆ। ਉਦੋਂ ਪਹਿਲਾਂ ਰਿਕੁਐਸਟ ਕਰਦੇ ਆ ਤੁਹਾਡੇ ਗਾੜੀ, ਕਿਤੋਂ ਵੀ ਖਰੀਦਦਾਰੀ ਕਰਨੀ ਕਿਸੇ ਪਸ਼ੂ ਦੀ, ਆਪਣੀ ਨਰਖ ਪਰਖ ਕਰਕੇ ਲੈ ਕੇ ਜਾਇਆ ਕਰੋ। ਜੇ ਕੋਈ ਮੱਝ ਸੂਈ ਸਵਾਈ ਉਹਨੂੰ ਚੋ ਕੇ, ਜੇ ਕੋਈ ਗੱਭਣ ਉਹਨੂੰ ਤਿੱਪ ਕੇ, ਕੋਈ ਵੀ ਆ ਆਪਣੀ ਤਸੱਲੀ ਕਰਕੇ ਚੋ ਕੇ ਤਿੱਪ ਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਪੈਸੇ ਲਾਉਣੇ ਆ। ਇਹ ਇੱਕ ਫਰਜ਼ ਸਮਝਦੇ ਹੋਏ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਨੂੰ ਆਲ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਸਭ ਤੋਂ ਪਹਿਲਾਂ ਮਿਲ ਸਕੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜੇ। ਤੇ ਬਾਕੀ ਆਓ ਜਾਣਕਾਰੀ ਬਾਈ ਤੋਂ ਲੈ ਕੇ ਸਾਂਝੀ ਕਰਦੇ ਆ। ਆਸ ਕਰਦੇ ਜੋ ਸਾਡੇ ਚੈਨਲ ਦੇ ਨਾਲ ਜੁੜੇ ਆ, ਸਤਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ। ਤੇ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ?
ਹੋਰ ਹੋਰ ਵਧੀਆ, ਕਿਰਪਾ ਜੀ।
ਠੀਕ ਠਾਕ ਜੀ? ਬੜੀ ਕਿਰਪਾ ਜੀ ਮਾਲਕ ਦੀ, ਤੁਸੀਂ ਸੁਣਾਓ?
ਹਾਂ, ਸਭ ਚੜ੍ਹਦੀ ਕਲਾ ਜੀ। ਹੋਰ ਸੁਣਾਓ, ਠੀਕ ਠਾਕ ਆ?
ਬੜੀ ਕਿਰਪਾ ਜੀ ਵਾਹਿਗੁਰੂ ਦੀ, ਬੜੀ ਕਿਰਪਾ।
ਪਹਿਲੋਂ ਤੁਹਾਨੂੰ ਆਪ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਜੋ ਇਹੋ ਜਿਹੇ ਨਗੀਨੇ ਤੁਸੀਂ ਸਾਂਭ ਬੰਦੇ ਜੇ, ਤੇ ਬੜੀ ਮਿਹਨਤ ਲੱਗਦੀ ਆ।
ਤੁਸੀਂ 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 ਸੁਣਾਓ? ਉਹ ਸੱਚੇ ਪਾਤਸ਼ਾਹ ਪਰਮਾਤਮਾ ਦੀ ਦੇਣ ਆ ਜੀ ਇਹ।
ਠੀਕ ਆ ਜੀ। ਇੱਕ ਬੜਾ ਔਖਾ ਨਿੱਕੇ ਜਿਹੇ ਘਰ ਤੋਂ ਉੱਠ ਕੇ ਵੱਡਾ ਬਲੀਡਰ ਹੈ, ਬੜਾ ਔਖਾ ਬਣਨਾ।
ਬਿਲ ਬਿਲਕੁਲ ਜੀ, ਬਿਲਕੁਲ। ਬਹੁਤ ਸਮਾਂ ਲੱਗਦਾ ਜੀ, ਬਹੁਤ ਸਮਾਂ ਲੱਗਦਾ।
ਹਾਂ, ਤੇ ਚਲੋ ਵਾਹਿਗੁਰੂ ਕਿਰਪਾ ਕਰੇ ਫੇਰ ਹੀ ਇਹੋ ਜਿਹੀਆਂ ਤਰੱਕੀਆਂ ਮਿਲਦੀਆਂ।
ਬਿਲਕੁਲ ਜੀ, ਬਿਲਕੁਲ। ਉਹ ਪਰਮਾਤਮਾ ਦੀ ਨਿਗਾਹ ਸਵੱਲੀ ਹੋਣੀ ਚਾਹੀਦੀ ਹੈ ਜੀ, ਫੇਰ ਇਹੋ ਜਿਹੇ ਹੀਰੇ।
ਹਾਂਜੀ ਹਾਂਜੀ। ਇਹ ਕਿੱਦਾਂ ਸ਼ੌਂਕ ਤੁਹਾਨੂੰ ਜਾਪਿਆ?
ਇਹ ਆਪਣੇ ਵੱਡੇ ਸਾਰੇ ਬਜ਼ੁਰਗਾਂ ਤੋਂ ਹੀ ਆਪਣੇ ਘਰ ਦੇ ਵਿੱਚ ਪਸ਼ੂਆਂ ਨਾਲ ਮਤਲਬ ਕਿ ਰੱਖਦੇ ਆਏ, ਪਹਿਲੇ ਦਿਨ ਤੋਂ ਹੀ, ਮਤਲਬ ਕਿ ਆਪਣੇ ਵੱਡੇ ਵਡੇਰੇ ਵੀ ਸਾਰੇ ਰੱਖਦੇ ਆਏ।
ਠੀਕ ਹੈ ਜੀ, ਪਹਿਲੇ ਦਿਨ ਤੋਂ ਹੀ ਪ੍ਰੇਮ ਆ। ਜਦੋਂ ਆਪਣਾ ਪਿਛਲਾ ਪਿੰਡ ਪਾਕਿਸਤਾਨ ਦੇ ਵਿੱਚ ਪਿੰਡ ਲਲਿਆਣੀ ਸੀ ਤੇ ਜ਼ਿਲ੍ਹਾ ਨੂੰ ਲਾਹੌਰ ਪੈਂਦਾ ਸੀ।
ਜੀ ਜੀ ਜੀ। ਹਾਂ ਹਾਂਜੀ ਹਾਂਜੀ।
ਠੀਕ ਆ। ਫਿਰ ਜਦੋਂ ਤੋਂ ਉਧਰ ਤੋਂ ਆਪਣੇ ਬਜ਼ੁਰਗ ਆਏ ਨੇ, ਉਦੋਂ ਤੋਂ ਹੀ ਇਹ ਸ਼ੌਂਕ ਉਧਰੋਂ ਆਪਾਂ ਜਾਂ ਮੱਝਾਂ ਗਾਵਾਂ ਚੰਗੀਆਂ ਲਿਆਂਦੀਆਂ ਨੀਲੀ ਚ ਤਾਂ ਆਪਣੇ ਬਜ਼ੁਰਗ ਦੱਸਣ ਦੇ ਸੀ ਕਿ ਸਾਨੂੰ ਪਹਿਲੇ ਦਿਨ ਤੋਂ ਹੀ ਸ਼ੌਂਕ ਆ, ਅਸੀਂ ਪਹਿਲੇ ਦਿਨ ਤੋਂ ਹੀ ਇਹ ਮੱਝਾਂ ਜੋ ਪਾਕਿਸਤਾਨ 'ਚ ਸਾਡੀਆਂ ਨੀਲੀ ਰਾਵੀ ਦੀਆਂ ਆਈਆਂ ਨੇ, ਉਹਦੇ ਨਾਲ ਸ਼ੌਂਕ ਦੇ ਨਾਲ ਹੀ ਅਸੀਂ ਇੱਥੋਂ ਤੱਕਰ ਹੋਣ ਮਿਹਨਤਾਂ ਦਾ ਰੰਗ ਜਿਹੜਾ ਚੜ੍ਹਦਾ ਜਾਂਦਾ ਸਾਨੂੰ।
ਜੀ ਜੀ ਜੀ। ਹਾਂਜੀ। ਬਿਲਕੁਲ ਜੀ, ਬਿਲਕੁਲ। ਹਾਂ ਹਾਂਜੀ ਹਾਂਜੀ। ਬਿਲਕੁਲ ਜੀ।
ਤੇ ਗਾਂਹ ਹੁਣ ਜ਼ਿੰਮੇਵਾਰੀ ਤੁਹਾਡੇ ਸਿਰ ਦੇਤੀ ਆ।
ਹਾਂਜੀ।
ਠੀਕ ਆ ਜੀ। ਤੇ ਗਾਂਹ ਇਹ ਸਾਂਭਣ ਅਸੀਂ ਬਜ਼ੁਰਗ ਹੋ।
ਸਾਡੇ ਸਾਡੇ ਪਰਿਵਾਰ ਦੇ ਵਿੱਚ ਨਾ ਸ਼ੁਰੂ ਤੋਂ ਹੀ ਜ਼ਿਆਦਾਤਰ ਪਸ਼ੂਆਂ ਦੇ ਵਿੱਚ ਨੀਲੀ ਰਾਵੀ ਦਾ ਰੁਝਾਨ ਜ਼ਿਆਦਾ ਰਿਹਾ ਜੀ, ਕਿ ਨੀਲੀ ਰਾਵੀ ਨਾਲ ਥੋੜ੍ਹਾ ਜਿਹਾ ਪਿਆਰ ਵੱਧ ਆ ਸਾਨੂੰ, ਇਹ ਪਸ਼ੂ ਥੋੜ੍ਹੇ ਜ਼ਿਆਦਾ ਮਤਲਬ ਕਿ ਪਿਆਰੇ ਅਤੇ ਸੋਹਣੇ ਲੱਗਦੇ।
ਹਾਂਜੀ, ਨੀਲੀ ਰਾਵੀ ਦਾ ਰਿਹਾ ਜੀ ਪਿਆਰ ਆ। ਪਰ ਇਹ ਗੱਲ ਹੈਗੀ ਆ, ਜਿੰਨੇ ਵੀ ਆਪਣੇ ਇਹ ਹੈਗੇ ਬਾਰਡਰ ਬਿਲਟ ਦੇ ਪਸ਼ੂ, ਠੀਕ ਆ ਜੀ, ਬਾਰਡਰ ਦੇ ਜੋ ਵੀ ਪਸ਼ੂ ਆਪਣੇ ਉਧਰ ਮਾਲ ਆਇਆ ਹੈ, ਸਾਰੇ ਹੀ ਆਤ ਆ, ਬ੍ਰਾਂਡਡ ਪੀਸ ਆ, ਦੁੱਧ ਵਾਲੇ ਆ, ਠੰਡੇ ਧੀਰੇ ਆ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ।
ਮੋਹਰਾ ਥੋੜੀ ਜਿਹੀ ਲੱਤ ਛੱਡ ਚੱਕ ਜਾਂਦੀ ਆ, ਪਰ ਇਹ ਜਿਹੜੇ ਬਹੁਤ ਸੋਹਣੇ ਆ।
ਬਿਲਕੁਲ।
ਤੇ ਫਿਰ ਬਾਈ ਜੀ, ਪਹਿਲਾਂ ਆਪਣਾ ਐਡਰੈਸ ਭੈਣ ਭਰਾਵਾਂ ਨੂੰ ਨੋਟ ਕਰਾ ਦਈਏ, ਪਿੰਡ, ਫੋਨ ਨੰਬਰ ਦੇ ਦਈਏ।
ਆਪਣਾ ਪਿੰਡ ਅਲਗੋਂ ਕੋਠੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਹਾਂਜੀ ਜੀ, ਤੇ ਮੋਬਾਈਲ ਨੰਬਰ ਦੱਸ ਦਈਏ।
ਮੋਬਾਈਲ ਨੰਬਰ ਬਾਹਠ ਤਿੰਨ ਤਰਾਨਵੇਂ ਪੰਤਾਲੀ ਜ਼ੀਰੋ ਬਾਹਠ, ਬਾਹਠ ਤਿੰਨ ਤਰਾਨਵੇਂ ਪੰਤਾਲੀ ਜ਼ੀਰੋ ਬਾਹਠ, ਪਿੰਡ ਅਲਗੋਂ ਕੋਠੀ।
ਹਾਂਜੀ, ਠੀਕ ਹੈ ਜੀ, ਬਾਠ ਜੀ। ਤੇ ਨਾਮ?
ਨਾਮ ਰਾਜਕਰਨਵੀਰ ਸਿੰਘ।
ਠੀਕ ਹੈ ਜੀ। ਚਲੋ ਇਹ ਆਪਾਂ ਅਖੀਰ ਤੇ ਉਹ ਬੋਰਡ ਲੱਗਾ ਆਪਣਾ ਬਾਹਰ, ਉਹ ਬੋਰਡ ਤੇ ਵੀ ਚਾਨਣਾ ਬਾਅਦ 'ਚ ਅਖੀਰ ਤੇ ਪਵਾ ਦਾਂਗੇ। ਉਹ ਤੇ ਸਾਰਾ ਐਡਰੈਸ ਦੱਸਿਆ ਬਾਈ ਹੋਣਾ ਦਾ, ਉਹ ਆਪਾਂ ਵਿਖਾ ਦਾਂਗੇ। ਤੇ ਭਾਵੇਂ ਝਲਕੇ ਕਰਾ ਮਰਵਾ ਕੇ ਕੈਮਰਾਮੈਨ ਸਾਹਿਬ ਦਿਖਾ ਦਿਓ ਜੋ ਇਹਦਾ। ਠੀਕ ਹੈ ਜੀ, ਐਡਰੈਸ ਆ ਮਾਲੀ ਦਾ। ਇਹ ਭੁੱਲਰ ਸਾਹਿਬ, ਕੀ ਨਾਮ ਸਭ ਤੋਂ ਪਹਿਲਾਂ ਇਹਦਾ?
ਇਸ ਬੱਚੇ ਦਾ ਨਾਮ ਆਪਾਂ ਰੱਖਿਆ ਜੀ ਰਤਨ, ਰਤਨ ਬੁੱਲ।
ਰਤਨ ਬੁੱਲ। ਤੇ ਕਿੰਨੀ ਉਮਰ ਆ ਗਈ ਆ?
ਇਹ ਅਜੇ ਚਾਰ ਦੰਦ ਹੋਇਆ ਜੀ, ਬੱਤੀ ਕੁ ਮਹੀਨੇ ਉਮਰ ਹੋ ਗਈ ਆ ਜੀ ਇਹਦੀ।
ਚਾਰ ਦੰਦ ਹੋ ਗਿਆ, ਚੌਗਾ ਆ ਗਿਆ ਜੀ।
ਕਿ ਚਾਰ ਦੰਦ, ਹਾਂ ਹਾਂਜੀ ਹਾਂਜੀ, ਕਿ ਚਾਰ ਦੰਦ ਹੋ ਗਿਆ।
ਠੀਕ ਹੈ ਜੀ, ਚਾਰ ਦੰਦ ਚ ਪੂਰੇ।
ਹਾਂ ਹਾਂਜੀ, ਕਿ ਚਾਰ ਦੰਦ ਹੋਇਆ ਜੀ।
ਠੀਕ ਆ, ਚਾਰ ਦੰਦ ਹੋ ਗਿਆ ਏ।
ਹਾਂਜੀ।
ਤੇ ਮਾਂ ਦਾ ਨਾਮ ਕੀ ਸੀ?
ਇਹਦੀ ਮਾਂ ਦਾ ਨਾਮ ਮਤਲਬ ਕਿ ਆਪਾਂ ਨਹੀਂ ਹੀ ਕੋਈ ਵੀ ਦਿੱਤਾ, ਪਰ ਆਪਣੇ ਘਰ ਹੀ ਆਪਾਂ ਸ਼ੌਂਕ ਦੇ ਨਾਲ ਰੱਖ ਦਿੱਤੇ ਆ ਜੀ।
ਆਪਣੇ ਘਰ 'ਚ।
ਉਹਦੀ ਚਵਾਈ ਕਰਾਈ ਸੀਗੀ ਆਪਾਂ, ਇੱਕੀ ਕਿੱਲੋ ਤੇ ਚਾਰ ਸੌ ਗ੍ਰਾਮ ਦੁੱਧ ਇੱਕ ਦਿਨ ਦਾ ਚਵਾਈ ਕਰਵਾਈ ਆ ਜੀ ਉਹਦੀ।
ਅੱਛਾ ਜੀ, ਕਿੱਥੇ ਕਰਵਾਈ ਆ?
ਆਪਾਂ ਬਲਾਕ ਲੈਵਲ ਦੀ ਚਵਾਈ ਕਰਾਈ ਜੀ ਉਹਦੀ।
ਬਲਾਕ ਲੇਬਰ ਦੀ।
ਹਾਂ ਹਾਂਜੀ।
ਚੜਕ ਕਿਹੜੇ ਮੇਲੇ 'ਚ ਕਹਿੰਦੇ ਹੋ?
ਚੜੇਕ ਮੇਲੇ ਤੇ ਇਹਨੇ ਪੋਜੀਸ਼ਨ ਪਾਈ ਆ ਜੀ ਐਰਕੀ ਦੋ ਹਜ਼ਾਰ ਚੌਵੀ ਦੇ ਵਿੱਚ।
ਇਹਨੇ ਇਹ ਕਿੰਨੇ ਨੰਬਰ ਤੇ ਆਇਆ?
ਇਹ ਉੱਥੇ ਬੱਤੀ ਪਸ਼ੂ ਸੀਗੇ ਚਾਰ ਦੰਦ ਦੇ ਵਿੱਚ, ਬੱਤੀ ਕੱਟੇ ਸੀ, ਉਹਦੇ ਵਿੱਚ ਇਹਨੇ ਪੰਜਵਾਂ ਨੰਬਰ ਪਾਇਆ ਜੀ।
ਠੀਕ ਆ, ਪੰਜਵਾਂ ਨੰਬਰ ਹੈ।
ਇਸ ਵਾਰੀ ਆਪਾਂ ਇਹਦਾ ਪਹਿਲਾ ਹੀ ਮੇਲਾ, ਪਹਿਲਾ ਹੀ ਕੰਪੀਟੀਸ਼ਨ ਇਹਨੂੰ ਲੈ ਕੇ ਗਏ ਹਾਂ, ਪੰਜਵਾਂ ਨੰਬਰ ਪਾਇਆ ਜੀ, ਇਹ ਪੰਜਵਾਂ ਨੰਬਰ ਪਾਇਆ।
ਠੀਕ ਹੈ ਜੀ, ਪੰਜਵਾਂ ਨੰਬਰ ਪਾਇਆ। ਤੇ ਆਪ ਕਿਹੜੇ ਸਾਨ ਦਾ ਏ
ਇਹ ਆਪ ਸਰਕਾਰੀ ਇਸ ਟਾਈਮ ਨਾਭੇ ਫਾਰਮ ਤੇ ਨਾਗ ਬੁੱਲਿਆ, ਉਹਦਾ ਬੱਚਾ ਹੈ ਜੀ।
ਜੀ? ਨਾਗ ਬੁੱਲ ਦਾ।
ਹਾਂਜੀ,
ਇਹ ਜਿਹੜਾ ਨਾਭੇ ਵਾਲਾ ਸਰਕਾਰੀ ਹੈ ਨਾ, ਉਹਦਾ ਬੱਚਾ ਜੀ।
ਸਰਕਾਰੀ ਨਾ ਨਾਗ ਬੁੱਲ ਦਾ ਬੱਚ ਨਾਗ ਬੁੱਲ ਦਾ ਬੱਚਾ ਹੈ ਜੀ ਇਹ।
ਨਾਗ ਦਾ ਨਾਗ ਵਰਗਾ ਹੀ ਆ, ਨਾਗ ਵਰਗਾ ਹੀ ਹੈ ਜੀ। ਤੇ
ਇਹਦੀ ਮਾਂ ਦਾ ਸਾਢੇ ਇੱਕੀ ਲੀਟਰ, ਇੱਕੀ ਕਿੱਲੋ ਚਾਰ ਸੌ ਗ੍ਰਾਮ ਦੁੱਧ ਚਵਾਈ ਕਰਵਾਈ ਆ ਜੀ
ਜਿਹੜੀ ਮੱਝ ਆ, ਮਾਤਾ ਆ, ਦੀ ਡੈਥ ਹੋ ਗਈ ਆ।
ਜੀ ਆਪਣੇ।
ਠੀਕ ਆ, ਉਹਦੀ ਸ਼ਾਰਟ ਦੇ ਵਿੱਚ ਤੁਹਾਨੂੰ ਵੀਡੀਓ ਕਲਿੱਪ ਚਲਾਵਾਂਗੇ, ਸ਼ਾਰਟ ਦੇ ਵਿੱਚ ਵੀਡੀਓ ਉਹਦੀ ਦਿਖਾਵਾਂਗੇ। ਠੀਕ ਆ, ਮਾਤਾ ਦਾ ਵੀ ਰਿਕਾਰਡ ਹੈਗਾ ਤੇ ਪਿਓ ਵੱਲੋਂ ਵੀ ਪੂਰਾ।
ਜੀ ਜੀ ਜੀ।
ਠੀਕ ਆ ਜੀ, ਬਾਕੀ ਚਾਰ ਦੰਦ ਹੋ ਗਿਆ ਏ। ਗਾਂ ਆਉਣ ਵਾਲੇ ਸਮੇਂ ਦੇ ਵਿੱਚ ਧਮਾਲ ਪਾ ਦੂਗਾ ਜੀ, ਬੰਬ ਪੀਸ ਆ ਬਿਲਕੁਲ।
ਅਜੇ ਅਜੇ ਬੱਚਾ ਹੈ ਜੀ, ਅਜੇ ਤੇ ਸ਼ੁਰੂ ਹੋਇਆ ਹੈ, ਕਿ ਅਜੇ ਤੇ ਸ਼ੁਰੂ ਹੋਇਆ ਜੀ।
ਠੀਕ ਆ, ਨਾਗ ਵਰਗੂ ਵੇਖ ਲਓ ਫਨ ਕਿੱਥੇ ਚੱਕਦਾ। ਠੀਕ ਆ, ਅਜੇ ਹਾਈਟ ਹੂਟ ਦਾ ਹਿਸਾਬ ਲਾਈਏ ਤੇ ਸਾਢੇ ਪੰਜ ਛੇ ਫੁੱਟ ਦੀ ਹਾਈਟ ਜਿਹੜੀ ਹੋਊਗੀ। ਇੱਕ ਰਾ ਕੈਮਰਾਮੈਨ ਸਾਹਿਬ ਸਾਰਾ ਦਾਲੇ ਬਤਾਲਿਓ, ਟੈਸਟੀਕਲ ਵੀ ਇੱਥੇ ਦਿਖਾ ਦਿਓ, ਅੱਖ ਉੱਖ ਦਿਖਾ ਦਿਓ, ਗਿੱਲੀ ਮਣਕੀ ਅੱਖ ਤੇ ਸਿੰਗੀ ਬਿਲਕੁਲ ਗੋਲ। ਠੀਕ ਹੈ ਜੀ, ਪਿੱਛੋਂ ਹੋ ਕੇ ਦਿਖਾਓ, ਪੈਰ ਧੁੱਪ ਧੁੱਪੇ ਜਾ ਰਹੇ ਤੇ ਅੱਗੇ ਵੀ ਨਿਸ਼ਾਨ ਹੈਗਾ।
ਬਹੁਤ ਹੀ ਪਿਆਰਾ ਹੈ ਜੀ, ਬਹੁਤ।
ਠੀਕ ਆ, ਲੱਤਾਂ ਤੇ ਵੀ, ਤੇ ਜੋ ਟੈਸਟੀਕਲ ਆ ਉਹ ਵੀ ਦਿਖਾ ਦਿਓ। ਰੋਕ ਲਓ ਜੀ, ਦੇਖ ਲਓ ਇੱਕੋ ਜਿਹੇ ਆ ਟੈਸਟੀਕਲ, ਵੱਧ ਘੱਟ ਨਹੀਂ ਕੋਈ ਵੀ। ਤੇ ਮੂਤਰੀ ਦੇ ਜੋ ਨਿਸ਼ਾਨ ਥੱਲੇ ਦਿਖਾ ਦਿਓ ਕੈਮਰਾਮੈਨ ਬਹਿ ਕੇ। ਠੀਕ ਆ ਜੀ, ਠੀਕ ਆ, ਚਾਰ ਸਾਲ ਚੌਗਾ ਆ ਗਿਆ ਜੀ ਇਹ, ਠੀਕ ਆ
ਢਾਈ ਸਾਲ ਚੌਗਾ, ਮੂੰਹੋਂ ਚਾਰ ਦੰਦ ਜੀ।
ਨੂੰ, ਤੇ ਚੰਗੀ ਸੋਹਣੀ ਬਲੱਡ ਲਾਈਨ ਦਾ ਹੈ, ਆਪ ਵੀ ਸੋਹਣਾ ਹੈ। ਤੇ ਇਹਦੇ ਆਪਾਂ ਫਿਰ ਸੀਮਨ ਤਿਆਰ ਕਰ ਲਿਆ, ਬਿਲਕੁਲ
ਹਾਂਜੀ ਸੰਧੂ ਸਾਹਿਬ, ਸੀਮਨ ਸਟਰਾ ਆਪਣੇ ਕੋਲ ਤਿਆਰ ਆ ਜੀ, ਤਿਆਰ ਆ ਜੀ।
ਰੈਡੀ ਆ। ਜਿਹੜਾ ਮਰਜ਼ੀ ਭੈਣ ਭਰਾ ਆਵੇ ਤੇ ਜਾ ਸਕਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਕੋਈ ਵੀ ਆਪਣਾ ਭੈਣ ਭਰਾ।
ਕਿੱਥੇ ਆਉਣ ਦੀ ਆਪਣਾ ਐਡਰੈਸ ਦੱਸ ਦਈਏ ਕਰਾਂ?
ਆਪਣਾ ਪਿੰਡ ਅਲਗੋਂ ਕੋਠੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਅਲਗੋਂ ਕੋਠੀ ਲੱਧੂ ਰੋਡ ਤੇ ਘਰ ਆ ਜੀ ਆਪਣਾ।
ਜ਼ਿਲ੍ਹਾ ਤਰਨ। ਹਾਂਜੀ,
ਜਦੋਂ ਮਰਜ਼ੀ ਭੈਣ ਭਰਾ ਕੋਈ ਵੀ ਫੋਨ ਕਰਕੇ ਆਓ ਜੀ, ਜੀ ਆਇਆਂ ਨੂੰ।
ਜਿੰਨੇ ਮਤਲਬ ਇੱਕ ਅੱਧਾ ਸੀਮਨ ਖੜਨਾ,
ਉਹ ਸਿਲੰਡਰ ਤੇ ਲਿਆਉਣਾ ਪਊਗਾ ਜੀ, ਚਾਹੇ ਜਿੰਨੀ ਵੀ ਲੋੜ ਆ, ਇੱਕ ਲੋੜ ਆ, ਦਸ ਲੋੜ ਆ, ਜਿੰਨੇ ਵੀ ਲੋੜ ਆ ਜੀ, ਉਹ ਲੈ ਕੇ ਜਾ ਸਕਦੇ ਆ ਜੀ।
ਇੱਕ ਅੱਧੇ ਦੀ ਕੋਈ ਫੀਸ ਆਂਦੀ ਕਿੰਨੀ ਹੋਊਗੀ?
ਵੇਖੋ ਜੀ, ਆਪਣਾ ਇੱਕ ਤੇ ਪਹਿਲ ਆਪਣੀ ਇਹ ਆ ਕਿ ਆਪਣੇ ਕੋਈ ਵੀ ਭੈਣ ਭਰਾ ਘਰ ਵਾਲਾ, ਜਿੰਨੇ ਘਰ ਵਾਲੇ ਨੇ ਆਪਣੇ ਪਸ਼ੂਆਂ ਤੇ ਵਰਤਣਾ, ਉਹਦੇ ਲਈ ਕੋਈ ਵੀ ਸੇਵਾ ਨਹੀਂ ਗੀ ਜੀ।
ਘਰ ਵਾਲਾ ਜਿਹਨੇ ਘਰੇ ਬਰੀਡ ਤਿਆਰ ਕਰਨੀ ਆ। ਲਓ ਜੀ ਆਫਰ ਜੀ, ਆਫਰ ਫ੍ਰੀ,
ਚਾਹੇ ਇੱਕ ਇੱਕ ਸਟਰਾ ਲਓ, ਚਾਹੇ ਦਸ ਸਟਰਾ ਲਓ, ਜੇ ਕਹੋਗੇ ਤੇ ਅਸੀਂ ਡਾਕਟਰ ਵੀ ਆਪਣੇ ਕੋਲੋਂ ਆਪ ਭੇਜ ਦਿਆਂਗੇ।
ਉਹਨੂੰ ਫ੍ਰੀ,
ਘਰ ਵਾਲੇ ਵਾਸਤੇ ਕੋਈ ਸੇਵਾ ਨਹੀਂ ਗੀ ਜੀ, ਉਹਨੂੰ ਫ੍ਰੀ ਆ ਜੀ।
ਲਓ ਉਹਨੂੰ ਫ੍ਰੀ ਆਫਰ। ਠੀਕ ਆ ਜੀ। ਨਾਗ ਦਾ ਜਿਹੜਾ ਰਿਜ਼ਲਟ ਲੈ ਲੈ।
ਇਹ ਆ ਕਿ ਅਸੀਂ ਇਹ ਚਾਹੁੰਦੇ ਆ ਕਿ ਇੱਕ ਚੰਗੀ ਨੀਲੀ ਰਾਵੀ ਦੀ ਬਲੱਡ ਲਾਈਨ ਤਿਆਰ ਕੀਤੀ ਜਾਵੇ ਜੀ।
ਮੈਂ ਨਾ ਸ਼ਾਬਾਸ਼ ਏ ਭੁੱਲਰ ਸਾਹਿਬ, ਚੰਗੀ ਸੋਚ ਤੁਹਾਡੀ, ਕਿਉਂਕਿ ਇਹ ਆਪਣੇ ਬਹੁਤ ਘਾਟ ਸੀ, ਪਰ ਇਹੋ ਜਿਹੇ ਆਪ ਜੀ ਨੂੰ ਬਰੀਡਰ ਜਿਹੜੇ ਸਾਨੂੰ ਚਾਹੀਦੇ ਉਹ ਤੁਸੀਂ ਲੱਭ ਗਏ, ਤੇ ਬੜੀ ਸੋਚ ਦੇ ਮਾਲਕ, ਵਧਾਈਆਂ ਇਹ ਪੱਖੋਂ ਤੁਹਾਨੂੰ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਹਾਂਜੀ,
ਚੰਗੀ ਗੱਲ ਹੈ ਜਿਹੜਾ ਤੁਸੀਂ ਘਰ ਘਰ ਨੀਲੀ ਰਾਵੀ ਜੋ ਜਾਣਾ ਚਾਹੁੰਦੇ ਜੀ।
ਧੰਨਵਾਦ ਹੈ ਜੀ, ਧੰਨਵਾਦ। ਸਾਡੇ ਕੋਲ ਅੱਜ ਵੀ ਕੋਈ ਵੀ ਭੈਣ ਭਰਾ ਆਵੇ, ਅਸੀਂ ਘਰ ਵਾਲੇ ਵਾਸਤੇ, ਕਿਸੇ ਵੀ ਵੀਰ ਵਾਸਤੇ ਭਰਾ।
ਤੇ ਡਾਕਟਰ ਦੀ ਦੱਸ ਕੇ ਡਾਕਟਰ ਦੀ ਕੀ ਫੀਸ ਆ?
ਡਾਕਟਰ ਸਾਹਿਬ ਇਸ ਤਰ੍ਹਾਂ ਜੀ, ਵੇਖੋ ਉਹ ਉਹਨਾਂ ਦੇ ਕੁਛ ਖੁਸ਼ੀ ਆ ਜੀ ਕਿੰਨੇ ਲੈਂਦੇ ਆ। ਕਾਰਨ ਇਹ ਆ ਕਿ ਡਾਕਟਰ ਜਦੋਂ ਸਾਡੇ ਤੋਂ ਸੀਮਨ ਲੈਂਦੇ ਆ ਨਾ, ਕੁਝ ਅਸੀਂ ਉਹਨਾਂ ਤੋਂ ਚਾਰਜਸ ਲੈਣੇ ਹੋਣੇ, ਕੁਝ ਉਹਨਾਂ ਨੂੰ ਖਰਚੇ ਪੈਂਦੇ ਆ ਜੀ।
ਹਾਂਜੀ, ਉਹ ਫਿਰ ਫੋਨ ਤੇ ਕਨੈਕਟ ਕਰ ਲੈਣਾ।
ਤੇਲ ਦੇ ਖਰ ਤੇਲ ਦੇ ਖਰਚੇ ਪੈਂਦੇ ਆ, ਗੈਸ ਸਿਲੰਡਰ ਦਾ ਖਰਚਾ ਪੈਂਦਾ ਏ, ਗੈਸ ਮੇਨਟੇਨ ਕਰਨੀ ਆ, ਉਹ ਖਰਚਾ ਕੁਝ ਪੈ ਜਾਂਦਾ ਹੈ।
ਹਾਂਜੀ,
ਬਾਕੀ ਫੇਰ ਵੀ ਅਸੀਂ ਡਾਕਟਰਾਂ ਨੂੰ ਇਹੋ ਹੀ ਗੁਜ਼ਾਰਿਸ਼ ਕੀਤੀ ਆ ਕਿ ਹਰ ਇੱਕ ਭੈਣ ਭਰਾ ਤੱਕ ਉਪਲਬਧ ਕਰਵਾਇਆ ਜਾਵੇ ਬਹੁਤ ਘੱਟ ਪੈਸਿਆਂ ਦੇ ਵਿੱਚ।
ਜੇ
ਡਾਕਟਰਾਂ ਨੂੰ ਵੀ ਅਸੀਂ ਇਹੋ ਹੀ ਅਪੀਲ ਕੀਤੀ ਆ ਕਿ ਅਸੀਂ ਆਪਣਾ ਡਾਕਟਰਾਂ ਲਈ ਵੀ ਬਹੁਤ ਘੱਟ ਚਾਰਜਸ ਰੱਖੇ ਆ।
ਡਾਕਟਰ ਵੀ ਜੇ ਕਿਸੇ ਨੂੰ ਲੋੜ ਆ, ਉਹ ਨੰਬਰ ਦਿੱਤਾ ਏ, ਜੇ ਕਿਸੇ ਨੂੰ ਜ਼ਿਆਦਾ ਜ਼ਰੂਰਤ ਹੈ ਤੇ ਉਹ ਆਪਣੇ ਨੂੰ ਖਰੀਦ ਸਕਦਾ ਏ।
ਹਾਂਜੀ, ਬਿਲ ਹਾਂਜੀ ਹਾਂਜੀ
ਠੀਕ ਆ ਜੀ। ਤੇ ਇਹਦਾ ਭਰਾ ਵੀ ਛੋਟਾ, ਉਹ ਵੀ ਦਿਖਾ ਦਈਏ।
ਹਾਂਜੀ। ਮਾਂ ਮਾਂ ਵਾਲੇ ਪੱਖ ਤੋਂ ਇਹਦਾ ਛੋਟਾ ਭਰਾ ਇੱਕ ਉਹ ਵਾ ਜੀ ਆਪਣੇ ਕੋਲ, ਦਿਖਾ ਦਿਓ ਜੀ।
ਉਹ ਜਿਹੜਾ ਉਹ ਦਿਖਾ ਦਿਓ ਜੀ ਕੈਮਰਾਮੈਨ, ਇੱਕ ਰਾ ਚੱਲ ਕਮਰਾ।
ਉਹ ਪਿਓ ਵਾਲੇ ਪਾਸਿਓਂ ਅਲਬਖਸ਼ ਬੋਲਦਾ ਜੀ।
ਲਓ ਜੀ, ਬਾਕੀ ਪੁੱਛਦੇ ਬਾਈ ਨੂੰ ਇਹ ਕਿੰਨੇ ਚਿਰ ਦਾ ਆ ਗਿਆ ਏ ਤੇ ਕੀ ਇਹ ਇਹਦੇ ਪਿਓ ਦਾ ਰਿਕਾਰਡ ਕਿਹੜੇ ਪਿਓ ਦਾ ਏ। ਠੀਕ ਆ, ਮਾਂ ਲਓ ਤੇ ਇੱਕੋ ਦੇ ਮਾਂ ਦੇ ਪੁੱਤ ਨੇ, ਤੇ ਪਿਓ ਦਾ ਪੁੱਛਦੇ ਆ। ਠੀਕ ਆ ਜੀ, ਕਿੰਨੀ ਉਮਰ ਆ ਗਈ ਆ, ਇਹ ਵੀ ਕੱਟਾ ਸੋਹਣਾ। ਠੀਕ ਆ ਜੀ। ਲਓ ਸਾਰਾ ਇੱਕ ਆਪਣਾ ਅੱਗੋਂ ਫੇਸ ਦਿਖਾ ਦਿਓ। ਲਓ ਜੀ, ਹੌਲੀ ਲਾਇਆ ਨਾ ਕਰੋ, ਲਾਇਓ, ਆਓ ਜੀ, ਹੌਲੀ ਲਾਇਆ ਨਾ ਕਰੋ। ਆਜੋ ਬਾਈ ਜੀ, ਬਾਈ ਜੀ ਇੱਧਰ ਆਇਓ ਪਹਿਲੋਂ।
ਹਾਂਜੀ ਵੀਰ ਜੀ।
ਇਹ ਇਹ ਆਪਾਂ ਸੇਲ ਤੇ ਕਰਨੀ ਨਹੀਂ ਹੈ, ਆਪਾਂ ਸ਼ੌਂਕੀਆ ਤੌਰ ਤੇ ਆਪਣੇ ਭੈਣ ਭਰਾਵਾਂ ਨੂੰ ਦਰਸ਼ਨ ਕਰਾਉਣੇ ਆ।
ਨਹੀਂ ਜੀ, ਨਹੀਂ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ, ਸੀਮਨ ਦੇਣੇ ਆ।
ਹਾਂਜੀ, ਸੀਮਨ ਦਵਾਂਗੇ।
ਉਹ ਕਹਿੰਦਾ ਬੱਚਾ ਏ?
ਉਹ ਮਾਂ ਵਾਲੇ ਪਾਸਿਓਂ ਇਹ ਭਰਾ ਆ ਜੀ, ਤੇ ਇਹ ਪਿਓ ਇਹਦਾ ਨਾਗ ਬੋਲਿਆ ਜੀ, ਉਹਦਾ ਪਿਓ ਅਲਬਖਸ਼ ਬੋਲਿਆ ਜੀ।
ਇਹਨਾਂ ਦਾ ਹੀ ਆ, ਭਰਾ ਏ। ਨਾਗ। ਠੀਕ ਆ ਜੀ।
ਹਾਂਜੀ,
ਉਹ ਕਿੰਨੀ ਉਮਰ ਹੋ ਗਈ ਆ?
ਉਹ ਇਹਦੇ ਤੋਂ ਡੇਢ ਸਾਲ ਸਵਾ ਸਾਲ ਛੋਟਾ, ਇਹ ਪਹਿਲੇ ਸੂਏ ਦਾ, ਉਹ ਉਸ ਤੋਂ ਬਾਅਦ ਦੂਜੇ ਸੂਏ ਦਾ ਜੀ।
ਉਹ ਦੂਜੇ ਦਾ। ਠੀਕ ਹੈ ਜੀ।
ਹਾਂਜੀ,
ਤੇ ਇਹ ਆਪਣਾ ਬਸ ਸੀਮਨ ਤਿਆਰ ਹੋ ਗਏ ਆ।
ਇਹ ਇਹ ਬੱਚੇ ਦੇ ਸੀਮਨ ਤਿਆਰ ਆ ਜੀ।
ਕਿਸ
ਕੋਈ ਵੀ ਭੈਣ ਭਰਾ ਜਿਨ੍ਹਾਂ ਨੂੰ ਆਪਣੇ ਪਸ਼ੂਆਂ ਤੇ ਲੋੜ ਆ, ਵਰਤਣਾ ਹੈ, ਲਓ ਜੀ।
ਹਾਂ, ਕੋਈ ਵੀ ਆਓ ਵਰਤੋ ਤੇ ਨੀਲੀ ਰਾਵੀ ਵੱਧ ਤੋਂ ਵੱਧ ਪੰਜਾਬ ਦੇ ਵਿੱਚ ਆਪਣੇ ਮਾਝੇ ਖਾਸ ਕਰਕੇ ਜ਼ਿਲ੍ਹਾ ਤਰਨਤਾਰਨ ਚ ਵਧਾਓ, ਵੱਧ ਤੋਂ ਵੱਧ ਇਹਦਾ ਲਾਭ ਲਓ। ਠੀਕ ਹੈ ਜੀ, ਚੰਗੀ ਬਰੀਡ ਠੰਡੀ ਆ। ਸਾਡੇ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।